ਦਰਸ਼ਕੋ, ਪੁਰਾਣੇ ਜ਼ਮਾਨੇ 'ਚ ਕੁਲਫੀ ਕਿਵੇਂ ਬਣਦੀ ਸੀ, ਆਹ ਦੇਖੋ, ਆਹ ਕੁਲਫੀ ਬਣਾਉਣ ਦੀ machine ਆ। ਦੇਖੋ, ਇਹ ਉਹਨਾਂ ਵੇਲਿਆਂ ਰਾਜਿਆਂ ਦੇ ਵੇਲੇ ਰਾਸ ਰਿਆਸਤਕਾਲੀਨ ਸਮੇਂ ਦੇ ਵਿੱਚ ਕੁਲਫੀਆਂ ਬਣਾਉਣ ਦੇ ਵਾਸਤੇ ਉਹਨਾਂ ਨੇ machine ਲਿਆਂਦੀ ਸੀਗੀ। ਇਹ ਅਮਰੀਕਾ ਦੀ ਬਣੀ ਹੋਈ ਆ, ਉਹਨਾਂ ਵੇਲਿਆਂ ਦੀ ਬਣੀ ਹੋਈ ਆ। ਹਾਫ ਮਿੰਟ ਹਾਫ ਮਿੰਟ ਫਰਿੱਜਰ ਕਹਿੰਦੇ ਆ, ਫਰੀਜ਼ਰ ਕਹਿੰਦੇ ਆ ਇਹਨੂੰ। ਇਹ ਉੱਤੇ ਲਿਖਿਆ ਵੀ ਹੋਇਆ ਵਾ ਇਹਦਾ। ਦੇਖੋ, ਇਹ ਪੂਰੀ ਕਮਾਲ ਦੀ। ਇਹਦੇ ਵਿੱਚ ਮਿਊਜ਼ੀਅਮ ਦੇ ਵਿੱਚ ਬਹੁਤ ਕੁਝ ਪੁਰਾਣਾ ਪਿਆ ਵਾ, ਜਿਹੜਾ ਤੁਸੀਂ ਆ ਕੇ ਇੱਥੇ ਆਪ ਵੀ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ। ਆ ਪੁਰਾਣੇ ਜ਼ਮਾਨੇ ਦੇ ਜਿੰਦੇ ਦੇਖ ਲਓ ਕਿਹੇ ਜਿਹੇ ਆ। ਆਹ ਸਾਰੇ ਜਿੰਦੇ ਆ ਕਿਲਿਆਂ ਨੂੰ। ਆਹ ਦੇਖ ਲਓ, ਲੈ ਸਟੇਨ ਗਨ ਜਿੰਨਾ ਵੱਡਾ ਦਾ ਜਿੰਦਾ ਹੀ ਆ। ਆਹ ਦੇਖੋ, ਹੈ ਕਿ ਨਾ, ਮੰਨਦੇ ਕਿ ਨਹੀਂ ਕਿੱਡਾ ਜਿੰਦਾ ਇਹ। ਥੱਲੇ ਅਲੱਗ-ਅਲੱਗ ਜਿੰਦੇ ਨੇ, ਕੋਈ ਕਿਸ ਕਿਸਮ ਦਾ, ਕੋਈ ਕਿਸ ਕਿਸਮ ਦਾ। ਇਹ ਵੀ ਅੰਟੀਕ ਆ ਤੇ ਇਸੇ ਕਿਲੇ ਨੂੰ ਇਹ ਜਿੰਦੇ ਲੱਗਦੇ ਹੁੰਦੇ ਸੀਗੇ। ਦੇਖੋ ਕਿੱਡਾ ਖੂਬਸੂਰਤ ਤੇ ਵੱਡੇ ਆ। ਆਹ ਆ ਗਏ ਕੰਡੇ, ਕਲਕੱਤਾ ਲਿਖਿਆ ਹੋਇਆ, ਮਤਲਬ ਕਲਕੱਤੇ ਕਲਕੁੱਤਿਓਂ ਬਣੇ ਹੋਣਗੇ। ਮੇਡ ਆਹ ਵੀ ਕੰਡੇ ਆ ਪੁਰਾਣੇ ਜ਼ਮਾਨਿਆਂ ਦੇ, ਜਿੱਥੇ ਤੋਲ ਟਿਕਾਣ ਦੇ ਲਈ ਇਹ ਚੀਜ਼ਾਂ ਨੂੰ ਵਰਤ ਲੈਂਦੇ ਹੁੰਦੇ ਸੀਗੇ ਰਾਜੇ। ਇਹ ਵੀ ਕੰਡੇ ਹੋ ਗਏ। ਉਦੋਂ ਆ ਗਿਆ ਮਿੱਟੀ ਦੇ ਤੇਲ ਦਾ ਪੱਖਾ। ਆ ਮਿੱਟੀ ਦੇ ਤੇਲ ਨਾਲ ਚੱਲਦਾ ਹੁੰਦਾ ਸੀ, ਪੱਖਾ ਚੱਲਦਾ ਸੀ। ਤੇ ਦਰਸ਼ਕੋ, ਆ ਪੁਰਾਣੇ ਜ਼ਮਾਨੇ ਦੀ ਕੱਪੜੇ ਧੋਣ ਦੀ machine ਆ, ਵਾਸ਼ਿੰਗ machine ਕਹਿ ਸਕਦੇ ਆ। ਇਹ ਕੋਟਾ ਰਿਆਸਤ ਦੇ ਵਿੱਚ ਹੀ ਪਈ ਆ ਵਾਸ਼ਿੰਗ machine ਪਈ ਆ। ਦੇਖੋ, ਬਹੁਤ ਕਮਾਲ ਆ, ਕਿੱਡੀ ਸੋਹਣੀ ਆ ਇਹ। ਇਹ ਕਿੱਥੋਂ ਦੀ ਬਣੀ ਆ? ਮੇਡ ਇਨ, ਹਾਂਜੀ, ਕੈਨੇਡਾ। ਕੈਨੇਡਾ ਦੀ ਕੈਨੇਡਾ ਦੀ ਬਣੀ ਹੋਈ machine ਆ ਇਹ, ਜਿਹੜੀ ਤੁਹਾਡੇ ਸਾਹਮਣੇ ਆ। ਇਹ ਕੱਪੜੇ ਧੋਣ ਦੇ ਲਈ ਲਿਆਂਦੀ ਗਈ ਸੀ ਉਦੋਂ, ਪਤਾ ਨਹੀਂ ਕਿੱਧਰ ਕਿੱਧਰ ਦੀ ਜਾ ਕੇ ਲਿਆਉਂਦੇ ਰਹੇ ਇਹ। ਕੰਮ ਪਤਾ ਕਿਵੇਂ ਕਰਦੀ ਸੀ ਇਹ? ਇਹਦੇ ਵਿੱਚ ਸਰਫ ਵਗੈਰਾ ਘੋਲ ਕੇ ਡਰਮ 'ਚ ਪਾ ਦਿੰਦੇ ਸੀ। ਉਦੋਂ ਬਾਅਦ 'ਚ ਸੁਕਾਉਣ ਦੇ ਲਈ ਆਹ ਵੀਲਣ ਜਿਹਾ ਦਿੱਤਾ ਹੋਇਆ ਵਾ, ਇਹਦੇ ਵਿੱਚ ਪਰਲੇ ਪਾਸੇ ਦੀ ਕੱਪੜਾ ਪਾਉਂਦੇ ਸੀ ਤੇ ਉਰਲੇ ਪਾਸੇ ਦੀ ਖਿੱਚ ਲੈਂਦੇ ਹੁੰਦੇ ਸੀਗੇ। ਇਸ ਤਰੀਕੇ ਦੇ ਨਾਲ ਇਹ ਵਾਸ਼ਿੰਗ machine ਕੰਮ ਕਰਦੀ ਸੀ। ਮੇਡ ਇਨ ਕੈਨੇਡਾ ਦੀ ਬਣ ਕੈਨੇਡਾ ਦੀ ਬਣੀ ਹੋਈ ਕੱਪੜੇ ਧੋਣ ਵਾਲੀ machine ਆ, ਰਿਆਸਤ ਦੇ ਸਮੇਂ ਦੀ। ਪੁਰਾਣੇ ਜ਼ਮਾਨਿਆਂ ਦੇ ਵਿੱਚ ਵੀ ਲੋਕਾਂ ਨੇ ਮਸ਼ੀਨਾਂ ਬਣਾ ਲਈਆਂ ਸੀ।